ਨਿੰਬੂ ਦਾ ਖੱਟਾ ਮਿੱਠਾ ਅਚਾਰ ਅੱਜ ਆਪਾਂ ਘਰ ਵਿੱਚ ਹੀ ਤਿਆਰ ਕਰਾਂਗੇ। ਇਹਦੇ ਲਈ ਮੈਂ 1.5 ਕਿਲੋ ਨਿੰਬੂ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਕੱਟ ਲਿਆ ਤੇ ਇਹਨਾਂ ਦੇ ਬੀਜ ਵੀ ਬਾਹਰ ਕੱਢ ਦੇਣੇ ਨੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਲੌਂਗਾਂ ਨੂੰ ਕੁੱਟ ਕੇ ਪਾਵਾਂਗੇ, 4 ਚਮਚ ਲੂਣ ਪਾਵਾਂਗੇ ਤੇ ਨਾਲ ਹੀ ਥੋੜ੍ਹੀ ਜਿਹੀ ਅਜਵਾਇਣ ਨੂੰ ਵੀ ਹੱਥਾਂ ਨਾਲ ਮਲ ਕੇ ਪਾ ਦਿਆਂਗੇ। ਸਾਰੇ ਸਮਾਨ ਨੂੰ ਮਿਕਸ ਕਰ ਲੈਣਾ। ਹੁਣ ਜੇ ਤੁਸੀਂ ਚਾਹੋ ਤਾਂ ਇਸੇ ਤਰ੍ਹਾਂ ਬਾਉਲ ਵਿੱਚ ਹੀ ਰਹਿਣ ਦਿਓ, ਨਹੀਂ ਤਾਂ ਕਿਸੇ ਭਾਂਡੇ ਵਿੱਚ ਪਾ ਲਓ ਤੇ ਇਹਨੂੰ ਫਿਰ ਆਪਾਂ ਧੁੱਪੇ ਰੱਖਦੇ ਰਵਾਂਗੇ। ਰੋਜ਼ਾਨਾ ਧੁੱਪ ਵਿੱਚ ਥੋੜ੍ਹੀ ਦੇਰ ਲਈ ਕੱਢ ਦਿਓ ਤੇ ਇਸ ਤਰ੍ਹਾਂ ਹੀ 8 ਤੋਂ 10 ਦਿਨਾਂ ਦੇ ਵਿੱਚ ਇਹ ਜਿਹੜਾ ਅਚਾਰ ਹੈ ਨਾ, ਉਹ ਗਲ ਕੇ ਤਿਆਰ ਹੋ ਜਾਂਦਾ। ਹੁਣ 2 ਚਮਚ ਸੌਂਫ, 1 ਚਮਚ ਸਰੋਂ, ਅੱਧਾ ਚਮਚ ਮੇਥਰੇ ਤੇ 1 ਚਮਚ ਜੀਰਾ ਲੈ ਕੇ ਇਹਨੂੰ ਹਲਕਾ ਜਿਹਾ ਭੁੰਨ ਲੈਣਾ ਤੇ ਇਹਦੀ ਨਮੀ ਨੂੰ ਸੁਕਾਵਾਂਗੇ। ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ 2 ਚਮਚ ਕਾਲਾ ਲੂਣ, ਅੱਧਾ ਚਮਚ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ ਪਾ ਕੇ ਇਹਨੂੰ ਮਿਕਸ ਕਰ ਲੈਣਾ।
ਹੁਣ ਨਿੰਬੂਆਂ
ਵਿੱਚ ਥੋੜ੍ਹੀ ਜਿਹੀ ਕਲੌਂਜੀ, ਇਹ ਵਾਲਾ ਮਸਾਲਾ ਤੇ ਨਾਲ ਹੀ ਜਿਹੜੀ ਸ਼ੱਕਰ ਹੈ ਉਹ ਪਾ ਦਿਆਂਗੇ। ਸ਼ੱਕਰ ਮੈਂ 100 ਗ੍ਰਾਮ ਲਈ ਹੈ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੁਸੀਂ ਚਾਹੋ ਤਾਂ
ਸ਼ੱਕਰ ਦੀ ਜਗ੍ਹਾ ਤੇ ਖੰਡ ਵੀ ਲੈ ਸਕਦੇ ਹੋ, ਖੰਡ ਨੂੰ ਪੀਸ ਕੇ ਲੈ ਲੈਣਾ ਤੇ ਇਸ ਤਰ੍ਹਾਂ ਆਪਾਂ ਇਹਨੂੰ ਕੱਚ ਦੇ ਕੰਟੇਨਰ ਵਿੱਚ ਭਰ ਕੇ ਰੱਖ ਦਿਆਂਗੇ ਤੇ 2 ਤੋਂ 3 ਦਿਨਾਂ ਦੀ ਫਿਰ ਤੋਂ ਧੁੱਪ ਲਵਾਵਾਂਗੇ। ਟੋਟਲ 10 ਤੋਂ 12 ਦਿਨਾਂ ਦੇ ਵਿੱਚ ਇਹ ਨਿੰਬੂ ਦਾ ਖੱਟਾ ਮਿੱਠਾ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ।